ਕੀ ਮੰਗਾਂ ਸੀ ਜਿਹਨੂੰ ਲੈ ਕੇ ਜਿਹੜਾ ਕਿ ਅੱਜ ਨਗਰ ਨਿਗਮ ਦਾ ਤੁਸੀਂ ਇਹ ਕਹਿ ਲਓ ਕਿ ਘੜਾ ਵੀ ਭੰਨ ਰਹੇ ਤੇ ਪੁਤਲਾ ਵੀ ਫੂਕ ਰਹੇ, ਤੇ ਕੀ ਹੈ ਕੀ ਸੀ ਸਾਰਾ ਮਾਮਲਾ?
ਦੇਖੋ ਜੀ, ਪਹਿਲਾਂ ਤਾਂ ਜਿੰਨੇ ਵੀ ਤੁਹਾਡੇ ਮੀਡੀਆ ਦੇ ਸਾਥੀ ਆਏ ਆ, ਮੈਂ ਗੋਪਾਲ ਥਾਪਰ, ਸੀਨੀਅਰ ਵਾਈਸ ਪ੍ਰਧਾਨ ਪੰਜਾਬ ਨਗਰਪਾਲਿਕਾ ਕਰਮਚਾਰੀ ਸੰਗਠਨ ਤੇ ਇੱਥੇ ਲੋਕਲ ਪ੍ਰਧਾਨ। ਸਾਡੀਆਂ ਪਿਛਲੇ ਦੋ ਸਾਲ ਤੋਂ ਮੰਗਾਂ ਚੱਲੀਆਂ ਆ ਰਹੀਆਂ ਆ। ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਉਦੋਂ ਦਾ ਹੀ, ਜਦੋਂ ਦੇ ਇੱਥੇ ਇਹ ਪ੍ਰਸ਼ਾਸਨ ਬੈਠਾ ਆ, ਕਿੰਨੇ ਧਰਨੇ ਲੱਗ ਚੁੱਕੇ ਆ। ਜਿੰਨੇ ਅਸੀਂ ਆਪਣੇ ਜਦੋਂ ਦੀ ਸਾਡੀ ਜਥੇਬੰਦੀ ਚੱਲੀ ਆ, ਓਨੇ ਧਰਨੇ ਅਸੀਂ ਉਦੋਂ ਦੇ ਨਹੀਂ ਲਾਏ ਜਿੰਨੇ ਧਰਨੇ ਸਾਡੇ ਛੇ ਸੱਤ ਮਹੀਨੇ 'ਚ ਇਹਨਾਂ ਨੇ ਲਵਾਤੇ ਆ। ਦੋ ਸਾਲ ਤੋਂ ਸਫਾਈ ਸੇਵਕ ਸੀਵਰਮੈਨਾਂ ਦੀ ਭਰਤੀ ਚੱਲ ਰਹੀ ਆ, ਜਿਹਦੇ ਵਿੱਚ ਇਹ ਆਲ ਮਟੋਲ ਕਰ ਰਹੇ ਆ। ਪਰਸੋਂ ਸਾਡੀ ਮੰਗਲਵਾਰ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਡੇ ਮਾਨਯੋਗ ਮੇਅਰ ਸਾਹਿਬ, ਸੀਨੀਅਰ ਮੇਅਰ, ਡਿਪਟੀ ਮੇਅਰ ਤੇ ਕਮਿਸ਼ਨਰ ਸਾਹਿਬ ਤੇ ਜਿੰਨਾ ਵੀ ਪ੍ਰਸ਼ਾਸਨ ਸੀ ਬੈਠਾ ਆ, ਉਹਦੇ ਵਿੱਚ ਜਿਹੜੀ ਇਹ ਭਰਤੀ ਦੀ ਗੱਲ ਚੱਲੀ ਆ, ਉਹ ਹਜੇ ਵੀ ਇਸ ਭਰਤੀ ਨੂੰ ਛੇ ਮਹੀਨੇ ਦਾ ਟਾਈਮ ਮੰਗਦੇ ਆ, ਕਿਉਂਕਿ ਇਹ ਭਰਤੀ ਸਰਾਸਰ ਗਲਤ ਆ। ਜਿਹਨਾਂ ਲੋਕਾਂ ਨੇ ਕਰੋਨਾ ਕਾਲ 'ਚ ਕੰਮ ਕੀਤਾ ਆ, ਉਹ ਬੰਦਿਆਂ ਦੇ ਨਾਂ ਨਹੀਂ, ਇਹ ਫਰਜ਼ੀ ਲਿਸਟ ਬਣਾਈ ਗਈ ਆ ਤੇ ਫਰਜ਼ੀ ਨੰਬਰ ਦਿੱਤੇ ਗਏ ਆ। ਤੇ ਕੋਈ ਕਹਿੰਦਾ ਮਤਾ ਗਲਤ ਸੀਗਾ ਇਹਨਾਂ ਨੇ ਪਾਇਆ, ਕੋਈ ਇੱਕ ਦੂਜੇ ਤੇ ਬਲੇਮ ਕਰਦੇ ਆ ਤੇ ਹਜੇ ਵੀ ਸਾਡੇ ਕੋਲ ਛੇ ਮਹੀਨੇ ਦਾ ਟਾਈਮ ਲੱਗਦੇ ਆ।
ਨਹੀਂ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀ ਕਿ ਨਗਰ ਕੌਂਸਲ ਤੋਂ ਨਗਰ ਨਿਗਮ ਬਣੀ ਹੈ, ਇਹ ਜਾਇਜ਼ ਹੈ ਕਿ ਨਜਾਇਜ਼ ਹੈ?
ਨਜਾਇਜ਼ ਆ ਜੀ। ਇਹ ਬੜਾ ਸ਼ਹਿਰ ਨਾਲ ਧੱਕਾ ਹੋਇਆ, ਸਾਡੇ ਮੁਲਾਜ਼ਮਾਂ ਨਾਲ ਧੱਕਾ ਹੋਇਆ। ਇਹ ਕਾਰਪੋਰੇਸ਼ਨ ਬਣਾ ਕੇ, ਛੋਟਾ ਜਿਹਾ ਸ਼ਹਿਰ ਆ, ਕੋਈ ਆਬਾਦੀ ਨਹੀਂ ਇਹਦੀ ਵਧੀ ਗਈ, ਕੋਈ ਕੁਛ ਨਹੀਂ, ਪੰਜਾਹ ਕੌਂਸਲਰ ਦਾ ਬੋਝ ਪਾਤਾ ਤੇ ਭਰਤੀ ਹਜੇ ਤੱਕ ਨਹੀਂ ਕੀਤੀ ਗਈ ਆ। ਜਦੋਂ ਤੇਰਾਂ ਕੌਂਸਲਰ ਸੀਗੇ, ਸਾਡੇ ਕੋਲ ਦੋ ਸੌ ਅਠਵੰਜਾ ਸਫਾਈ ਸੇਵਕ ਸੀਗੇ, ਪੰਦਰਾਂ ਵੀਹ ਸੀਵਰਮੈਨ ਸੀਗੇ, ਅਠਵੰਜਾ ਕਲਰਕ ਸੀਗੇ ਤੇ ਅੱਜ ਸਾਡੇ ਕੋਲ ਇੱਕ ਸੌ ਤੇਰਾਂ ਸਫਾਈ ਸੇਵਕ ਆ, ਚਾਰ ਸੀਵਰਮੈਨ ਆ ਤੇ ਸੋਲਾਂ ਸਤਾਰਾਂ ਕਲਰਕ ਆ। ਹਰ ਪਾਸੇ ਮੁਲਾਜ਼ਮ ਨੂੰ ਮਾਰਿਆ ਜਾ ਰਿਹਾ ਆ। ਇਹ ਕੀ ਉੱਤੇ ਬੈਠਾ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਨਹੀਂ, ਜੇ ਆਪਾਂ ਗੱਲ ਕਰੀਏ ਦੋਸ਼ੀ ਕਿਹੜੀ ਸਰਕਾਰਾਂ ਨੂੰ ਮੰਨਦੇ ਕਿ ਜਿਹੜਾ ਕਿ ਜਦੋਂ ਨਗਰ ਨਿਗਮ ਬਣੀ ਤਾਂ ਕਿਹੜੀ ਸਰਕਾਰਾਂ ਦਾ ਅਹਿਮ ਭੂਮਿਕਾ ਰਹੀ ਹੈ?
ਦੇਖੋ ਜੀ, ਜਿਹੜਾ ਸਾਡਾ ਤਜਰਬੇ ਦੇ ਹਿਸਾਬ ਨਾਲ ਸਾਨੂੰ ਉੱਨੀ ਸੌ ਛਿਆਨਵੇਂ ਤੋਂ ਬਾਅਦ ਕਪੂਰਥਲਾ ਸ਼ਹਿਰ ਦੀ ਬਦਕਿਸਮਤੀ ਰਹੀ ਆ ਵੀ ਇੱਥੇ ਕੋਈ ਭਰਤੀ ਨਹੀਂ ਹੋਈ।
ਛਿਆਨਵੇਂ ਤੋਂ ਬਾਅਦ ਅੱਜ ਤੱਕ ਅਕਾਲੀ ਸਰਕਾਰ ਵੀ ਰਹੀ, ਕਾਂਗਰਸ ਵੀ ਰਹੀ ਆ, ਤੇ ਡੇਢ ਸਾਲ ਆਮ ਆਦਮੀ ਨੂੰ ਵੀ ਹੋ ਗਿਆ, ਪਰ ਭਰਤੀ ਕੋਈ ਨਹੀਂ ਹੋਈ ਆ। ਸਿਰਫ ਲਾਰੇ ਲੱਪੇ ਲਾ ਰਹੇ ਆ, ਆਸ਼ਵਾਸਨ ਦੇ ਰਹੇ ਆ ਅਖਬਾਰਾਂ 'ਚ। ਕੋਈ ਕਹਿੰਦਾ ਵੀ ਮੈਂ ਸ਼ਹਿਰ ਨੂੰ ਪੈਰਿਸ ਬਣਾ ਦੂੰਗਾ, ਕੋਈ ਕਹਿੰਦਾ ਪੈਰਿਸ ਤਾਂ ਨਹੀਂ, ਮੈਂ ਮੈਂ ਚੰਡੀਗੜ੍ਹ ਬਣਾ ਦੂੰਗਾ, ਪਰ ਅੱਜ ਤੱਕ ਕੁਛ ਨਹੀਂ ਹੋਇਆ। ਤੁਸੀਂ ਦੇਖਿਆ ਸ਼ਹਿਰ 'ਚ ਥਾਂ ਥਾਂ ਕੂੜਾ ਪਿਆ, ਹਜੇ ਤੱਕ ਇਸ ਨਿਕੰਮੇ ਪ੍ਰਸ਼ਾਸਨ ਕੋ ਡੰਪ ਦਾ ਪ੍ਰਬੰਧ ਨਹੀਂ ਹੋਇਆ।
ਜੇ ਗੱਲ ਕਰੀਏ ਆਪਾਂ ਨਗਰ ਨਿਗਮ ਦੇ ਵਿੱਚ ਮੇਅਰ ਵੀ ਕਾਂਗਰਸੀ ਹੈ, ਡਿਪਟੀ ਮੇਅਰ ਵੀ, ਤਾਂ ਪੂਰੇ ਕਾਂਗਰਸੀ ਲੀਡਰਸ਼ਿਪ ਹੈਗੇ ਆ, ਉਹਨਾਂ ਦਾ ਸਹਿਯੋਗ ਤੁਹਾਨੂੰ ਕਿੱਦਾਂ ਮਿਲਦਾ ਵਾ?
ਸਾਨੂੰ ਕਿਸੇ ਦਾ ਸਹਿਯੋਗ ਨਹੀਂ ਆ ਜੀ। ਸਾਡਾ ਦੇਖੋ, ਤਿੰਨ ਮਹੀਨੇ ਪੀਐਫ ਦਾ ਚੈੱਕ ਰੋਕਿਆ ਗਿਆ, ਸਾਡੇ ਬੰਦੇ ਦੀ ਡੈਥ ਹੋ ਗਈ। ਇਹਨਾਂ ਵੱਲੋਂ ਚਾਹੇ ਮੇਅਰ ਸਾਹਿਬ ਹੋਣ, ਚਾਹੇ ਕਮਿਸ਼ਨਰ ਸਾਹਿਬ ਹੋਣ, ਕਿਸੇ ਨੇ ਵੀ ਪਰਿਵਾਰ ਦੇ ਨਾਲ ਕੋਈ ਸਹਾਨੁਭੂਤੀ ਨਹੀਂ ਬਣਾਈ ਆ। ਕੋਈ ਕਿਸੇ ਉਹਦੇ ਘਰ ਤੱਕ ਨਹੀਂ ਗਿਆ। ਕਿਸੇ ਨੇ ਇਹ ਨਹੀਂ ਕਿਹਾ ਕਿ ਸਾਡੀ ਨਲਾਇਕੀ ਸੀਗੀ ਕਿ ਅਸੀਂ ਚੈੱਕ ਨਹੀਂ ਦੇ ਸਕੇ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੇ ਕਿ ਸਾਰੇ ਆਪਣੀ ਤਨਖਾਹਾਂ ਤੱਕ ਹੀ ਸੀਮਤ ਆ?
ਸਾਰੇ ਆਪੋ ਆਪਣੀ ਡਬਲੀ ਵਜਾਉਂਦੇ ਆ ਜੀ, ਆਪਣਾ ਕੰਮ ਕਢਾਇਆ, ਚਲ ਗਏ। ਸ਼ਹਿਰ ਨੂੰ ਅੱਗ ਲੱਗ ਜਵੇ। ਅੱਜ ਸਾਰਾ ਸ਼ਹਿਰ ਦੁਖੀ ਆ। ਮੈਨੂੰ ਸਾਰੇ ਸ਼ਹਿਰ ਚੋਂ ਵੀ ਫੋਨ ਆਉਂਦੇ ਆ ਵੀ ਧੱਕਾ ਹੋ ਰਿਹਾ, ਪਰ ਮੈਂ ਕਹਿੰਦਾ ਆ ਸ਼ਹਿਰਦਾਰਾਂ ਦੀ ਵੀ ਗਲਤੀ ਆ। ਜਦੋਂ ਜ਼ੁਲਮ ਹੁੰਦਾ ਹੋਵੇ, ਆਵਾਜ਼ ਚੱਕਣੀ ਚਾਹੀਦੀ ਆ। ਕਹਿੰਦੇ ਇੱਕ ਕਹਾਵਤ ਆ ਵੀ ਗਿਆਰਾਂ ਦਿਨ ਹੀ ਮੋਢਿਆਂ ਤੇ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ ਜਾਨ ਚਾਹੀਦੀ।
ਤਾਂ ਜੇ ਹੁਣ ਸਰਕਾਰ ਵੱਲੋਂ ਤੁਹਾਡੀ ਮੰਗ ਨਾ ਪੂਰੀ ਕੀਤੀ ਗਈ ਤਾਂ ਕੀ ਅਗਲਾ ਕਾਰਵਾਈ ਅਗਲੀ ਕਾਰਵਾਈ ਕੀ ਹੋਊਗੀ?
ਦੇਖੋ ਜੀ, ਇਹ ਅਣਮਿੱਥੇ ਸਮੇਂ ਦਾ ਧਰਨਾ ਆ। ਇਹਨਾਂ ਨੂੰ ਲੱਗਦਾ, ਕੱਲ ਸਾਨੂੰ ਸੁਣਨ ਚ ਆਇਆ ਵੀ ਕਮਿਸ਼ਨਰ ਸਾਹਿਬ ਮਜ਼ਾਕ ਉਡਾਉਂਦੇ ਸੀ ਯੂਨੀਅਨ ਦਾ, ਵੀ ਯੂਨੀਅਨ ਆਉਂਦੀ ਆ, ਚਲੇ ਜਾਂਦੀ ਆ, ਇਹ ਕਾਰਪੋਰੇਸ਼ਨ ਭੰਗ ਕਰਾ ਲੈਣ। ਸਾਡੀ ਅਣਮਿੱਥੇ ਸਮੇਂ ਦਾ ਧਰਨਾ ਆ, ਜੋ ਹੋਊਗਾ ਦੇਖਿਆ ਜਾਊਗਾ ਜੀ। ਇਹ ਧਰਨਾ ਜਿੰਨਾ ਚਿਰ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ ਗਿਆਰਾਂ, ਓਨਾ ਚਿਰ ਨਹੀਂ ਚੱਕਿਆ ਜਾਊ।
ਸਰ, ਜੇ ਗੱਲ ਕਰੀਏ ਤੁਸੀਂ ਵੀ ਸੀਨੀਅਰ ਲੀਡਰ ਹੋ, ਤੇ ਜਿਹੜੀ ਕਿ ਲੰਬੇ ਸਮੇਂ ਤੋਂ ਆਏ ਦਿਨ ਹੋ- ਨਗਰ ਨਿਗਮ ਦੇ ਵਿੱਚ ਹੜਤਾਲ ਦਾ ਜਿਹੜਾ ਬਣ ਜਾਂਦਾ ਵਾ, ਅਹ ਕਹਿ ਲਓ ਕਿ ਇੱਕ ਮਾਹੌਲ ਕਾਇਮ ਹੋ ਜਾਂਦਾ ਵਾ, ਕੀ ਕਾਰਨ ਕੀ ਮੰਨਦੇ ਇਸ ਚੀਜ਼ ਨੂੰ?
ਇਹ ਤੋਂ ਸਭ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਸਾਡਾ ਲੋਕਲ ਪ੍ਰਸ਼ਾਸਨ ਨਿਕੰਮਾ ਹੈ। ਇਹਨੂੰ ਕੋਈ ਕੰਮ ਕਰਨ ਦਾ ਕੋਈ ਢੰਗ ਨਹੀਂ ਆਉਂਦਾ, ਕਿਸ ਤਰ੍ਹਾਂ ਕੰਮ ਕਰਨਾ ਹੈ। ਇਹ ਤਾਂ ਕਦੀ ਇਸ ਤਰ੍ਹਾਂ ਦੀ ਅੱਗੇ ਸਟੇਜ ਬਣੀ ਨਹੀਂ। ਇਹ ਜਿਹੜਾ ਸਾਡਾ ਪ੍ਰਸ਼ਾਸਨ ਹੈ, ਮੈਂ ਤੇ ਇਹ ਕਹੂੰਗਾ ਕਿ ਜਦੋਂ ਤੱਕ ਇਹ ਸਾਰਾ ਤਬਦੀਲ ਨਹੀਂ ਇੱਥੋਂ ਹੁੰਦਾ, ਉਦੋਂ ਤੱਕ ਸਾਡੀ ਕਾਰਪੋਰੇਸ਼ਨ ਦਾ ਕੰਮ ਨਹੀਂ ਹੋ ਸਕਦਾ।
ਆਪਾਂ ਇੱਥੇ ਦੀ ਲੀਡਰਸ਼ਿਪ ਨੂੰ ਕਿੱਦਾਂ ਦੇਖਦੇ ਕਿ ਤੁਹਾਡੇ ਨਾਲ ਸਹਿਯੋਗ ਕਰਦੀ ਹੈ ਕਿ ਨਹੀਂ ਕਰਦੀ?
ਇੱਥੇ ਦੀ ਕੋਈ ਲੀਡਰਸ਼ਿਪ ਸਹਿਯੋਗ ਨਹੀਂ ਕਰਦੀ, ਪ੍ਰਸ਼ਾਸਨ ਨਹੀਂ ਕਰਦਾ, ਕੋਈ ਪਾਰਟੀ ਨਹੀਂ ਕਰਦੀ। ਮੈਂ ਕਹਿੰਦਾ ਈਵਨ then ਸ਼ਹਿਰਦਾਰ ਵੀ ਇਸ ਗੱਲ ਨੂੰ ਨਹੀਂ ਸਮਝਦੇ ਕਿ ਇੰਨੀ ਵੱਡੀ ਪ੍ਰੋਬਲਮ ਕਿਤੇ ਸਫਾਈ ਦੀ ਹੈ, ਕਿਤੇ ਪਾਣੀ ਦੀ ਹੈ, ਕਿਤੇ ਸੜਕਾਂ ਦੀ ਹੈ। ਇਹ ਲੋਕਲ ਪ੍ਰਸ਼ਾਸਨ ਦਾ ਹੀ ਕੰਮ ਹੈ ਸਾਰਾ ਹੀ, ਲੇਕਿਨ ਕਿਤੇ ਵੀ ਕੋਈ ਸਹਾਇਤਾ ਨਹੀਂ ਮਿਲਣ ਦੀ।
ਨਹੀਂ, ਜੇ ਗੱਲ ਕਰੀਏ ਮੌਜੂਦਾ ਸਰਕਾਰ ਦੇ ਜਿਹੜੇ ਆ ਲੀਡਰ ਹੈਗੇ ਆ, ਉਹ ਕਿੰਨਾ ਕੁ ਸਹਿਯੋਗ ਦੇ ਰਹੇ ਸੀ?
ਮੌਜੂਦਾ ਸਰਕਾਰ ਦਾ ਵੀ ਕੋਈ ਸਾਨੂੰ ਹਾਲੇ ਤੱਕ ਕੋਈ ਦਮ ਨਹੀਂ ਨਜ਼ਰ ਆਉਂਦਾ। ਇਹ ਠੀਕ ਹੈ ਕਿ ਉਹ ਕਹਿ ਰਹੇ ਆਪਾਂ ਇਸ ਤਰ੍ਹਾਂ ਕਰ ਦਿਆਂਗੇ, ਪੰਜਾਬ 'ਚ ਇੱਦਾਂ ਕਰ ਦਿਆਂਗੇ, ਪਰ ਅਜੇ ਸਾਨੂੰ ਕੋਈ ਗੱਲ ਨਜ਼ਰ ਨਹੀਂ ਆਉਂਦੀ।
ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੇ ਕਿ ਰਾਜਨੀਤਿਕ ਲੋਕ ਵੀ ਆਪਣੀ ਰੋਟੀਆਂ ਸੇਕਦੇ ਇਹ?
ਉਹ ਰੋਟੀਆਂ ਸੇਕਣ ਦਾ ਤਾਂ ਇਹਨਾਂ ਦਾ ਕੰਮ ਹੀ ਹੈ, ਲੇਕਿਨ ਅਸੀਂ ਸਾਡਾ ਅਸੀਂ ਦੇਖੋ, ਅਸੀਂ ਕਿਸੇ ਪਾਰਟੀ ਨਾਲ ਨਹੀਂ, ਅਸੀਂ ਮੁਲਾਜ਼ਮ ਹੈ, ਮੁਲਾਜ਼ਮਾਂ ਦੇ ਨਾਲ ਹੈ।
ਨਹੀਂ ਤੇ ਜਿਹੜੀ ਸ਼ਹਿਰ ਦੀ ਸਮੱਸਿਆ ਕੂੜੇ ਦੀ ਹੈਗੀ ਕਿ ਲੰਬੇ ਸਮੇਂ ਤੋਂ, ਉਹਨੂੰ ਕਿੱਦਾਂ ਇਹ?
ਉਹ ਸ਼ਹਿਰ ਦੀ ਸਮੱਸਿਆ ਆਪਾਂ ਵੀਹ ਵਾਲੇ ਗੱਲ ਕਹਿ ਚੁੱਕੇ ਹਾਂ ਕਿ ਜਿਸ ਜਗ੍ਹਾ ਤੇ ਦੇਖੋ, ਡੀਸੀ ਸਾਹਿਬ ਤੱਕ ਗੱਲ ਪਹੁੰਚਾ ਦਿਓ, ਪੱਤਰਕਾਰਾਂ ਤੱਕ ਪਹੁੰਚਾ ਦਿਓ ਕਿ ਜਿੱਥੇ ਕੂੜਾ ਸਿੱਟਣਾ ਉਹ ਸਾਡੇ ਕੋਲ ਜਗ੍ਹਾ ਹੀ ਹੈ ਨਹੀਂ। ਜਿਨ੍ਹਾਂ ਟਰਾਲੀਆਂ ਟਰੈਕਟਰਾਂ ਰਾਹੀਂ ਅਸੀਂ ਉਹ ਕੂੜਾ ਲਿਜਾਣਾ ਹੈ, ਉਹਦੀ ਰਿਪੇਅਰ ਹੀ ਕੋਈ ਨਹੀਂ, ਤੇ ਜਿਨ੍ਹਾਂ ਬੰਦਿਆਂ ਨੇ ਉਹ ਟਰਾਲੀਆਂ ਵਿੱਚ ਕੂੜਾ ਪਾਣਾ, ਉਹ ਸਾਡੇ ਕੋਲ ਪੂਰੇ ਬੰਦੇ ਹੀ ਹੈ ਨਹੀਂ।
ਨਹੀਂ ਜੇ ਨਹੀਂ ਜੇ ਆਪਾਂ ਗੱਲ ਕਰੀਏ ਡੀਸੀ ਸਾਹਿਬ ਦੀ, ਤਾਂ ਡੀਸੀ ਸਾਹਿਬ ਦੀ ਭੂਮਿਕਾ ਤੁਹਾਨੂੰ ਕਿੱਦਾਂ ਨਜ਼ਰ ਆਉਂਦੀ ਕਿ
ਤਿੰਨੇ ਪੁਆਇੰਟ ਬਰਾਬਰ। ਡੀਸੀ ਸਾਹਿਬ ਦੀ ਭੂਮਿਕਾ ਸਾਨੂੰ ਨਜ਼ਰ ਨਹੀਂ ਆਈ। ਜੇ ਡੀਸੀ ਸਾਹਿਬ ਦੀ ਭੂਮਿਕਾ ਹੋਵੇ ਤੇ ਕੱਲ ਦਾ ਇਹ ਕੰਮ ਚੱਲਣ ਡਿਆ, ਉਹ ਹੋਰ ਮੀਟਿੰਗਾਂ ਕਰਨ ਡਏ, ਇਹਨੂੰ ਕਮਿਸ਼ਨ ਨੂੰ ਕਿਉਂ ਨਹੀਂ ਪੁੱਛਦੇ ਕਮਿਸ਼ਨ ਸਾਹਿਬ ਨੂੰ ਕਿ ਭਾਈ ਇੱਥੇ ਤੁਹਾਡੇ ਕੀ ਹੋ ਰਿਹਾ, ਕਿਉਂ ਨਹੀਂ ਉਹਨੂੰ ਠੀਕ ਕਰਦੇ ਤੁਸੀਂ, ਜਿਹੜੀਆਂ ਉਹਨਾਂ ਦੀਆਂ ਮੰਗਾਂ ਪੂਰੀਆਂ ਕਿਉਂ ਨਹੀਂ ਕਰਦੇ?
ਤੁਹਾਨੂੰ ਲੱਗਦਾ ਤਾਂ ਤੁਹਾਨੂੰ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਮਤਲਬ ਕਿ ਹੱਥ ਦਾ ਖਿੱਚ ਖਿੱਚਦਾ ਨਜ਼ਰ ਆ ਰਿਹਾ?
ਹੱਥ ਖਿੱਚਦੇ ਇਦਾਂ ਨਜ਼ਰ ਆ ਰਿਹਾ ਵੀ ਹਰ ਕੋਈ ਆਪਣਾ ਪੱਲਾ ਬਚਾਉਂਦਾ ਹੈ ਤਾਂ ਕਿ ਜਿਹਨੂੰ ਜੋ ਮਰਜ਼ੀ ਹੋਈ ਜਾਵੇ, ਆਪਾਂ ਤਮਾਸ਼ਾ ਦੇਖੀ ਚਲੋ। ਹਾਂ, ਦੇ ਨਾਲ ਹੈ, ਅਸੀਂ ਸ਼ਹਿਰ ਦੀ ਹਰ ਸਹੂਲਤ ਦੇਣ ਦੇ ਨਾਲ ਚੱਲਣ ਡਏ ਹਾਂ, ਲੇਕਿਨ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀ ਸਾਡੇ ਨਾਲ ਸਹਿਯੋਗ ਦਿੱਤਾ ਜਾਵੇ। ਜੈ ਹਿੰਦ।
ਇਹ ਸਾਰਾ ਪ੍ਰਸ਼ਾਸਨ ਬਦਲਿਆ।